ਸੁੱਚੀਆਂ ਮੰਗਾਂ ਨੂੰ। ਮੈਂ ਮਾਪਿਆਂ ਦੀ ਕਰਾਂ ਤਾਰੀਫ਼ ਕਿਵੇਂ, ਮੇਰੇ ਅੱਖਰਾਂ ਵਿੱਚ ਇੰਨਾ ਜ਼ੋਰ ਨਹੀਂ। ਦੁਨੀਆਂ ਵਿੱਚ ਭਾਵੇਂ ਲੱਖ ਰਿਸ਼ਤੇਦਾਰੀਆਂ, ਪਰ ਮਾਪਿਆਂ ਜਿਹਾ ਕੋਈ ਹੋਰ ਨਹੀਂ। ਵਾਹ ਵਾਹ ਬਈ, ਕਮਾਲ ਦੀ ਗੱਲ ਕਹੀ ਅੱਜ ਰੱਬ ਨੇ, ਕਹਿੰਦਾ ਮੰਗਣ ਹੀ ਆਉਂਦੇ ਹੋ, ਕਦੇ ਮਿਲਣ ਵੀ ਆਇਆ ਕਰੋ। ਜੇ ਧੀ ਬਿਮਾਰ ਹੋਵੇ ਤਾਂ ਦੁੱਖ ਲੱਗਦਾ ਏ, ਜੇ ਨੂੰਹ ਬਿਮਾਰ ਹੋਵੇ ਤਾਂ ਬਹਾਨਾ ਲੱਗਦਾ ਏ। ਤੂਫ਼ਾਨਾਂ ਵਿੱਚ ਗੇੜੇ ਖਾਂਦਾ ਡਿੱਗਿਆ ਆ ਕਿਨਾਰੇ 'ਤੇ, ਲੋਕਾਂ ਭਾਨੇ ਸੋਰਸ ਬੜੇ ਸੀ, ਮੈਨੂੰ ਪਤਾ ਖਾਰੇ ਨੇ। ਢਿੱਲਾ ਪੈਂਦਾ ਉਮੀਦ ਦਾ ਧਾਗਾ, ਆਸਾਂ ਦੇ ਨਾਲ ਕੱਸ ਜਾਂਦੇ। ਯਾਰ ਕਿਤਾਬਾਂ ਵਰਗੇ ਮੇਰੇ, ਗੱਲ ਪਤੇ ਦੀ ਦੱਸ ਜਾਂਦੇ। ਪਹਿਲਾਂ ਪਹਿਲਾਂ ਕੌੜੇ ਲੱਗਦੇ, ਫੇਰ ਦਿਲਾਂ ਵਿੱਚ ਵਸ ਜਾਂਦੇ। ਮਨ ਦਾ ਝੁਕਣਾ ਵੀ ਬਹੁਤ ਜ਼ਰੂਰੀ ਹੈ। ਇਕੱਲਾ ਸਿਰ ਨਿਵਾਉਣ ਨਾਲ ਹੀ ਪਰਮਾਤਮਾ ਨਹੀਂ ਮਿਲਦਾ। ਰੱਖ ਉਸ ਰੱਬ 'ਤੇ ਭਰੋਸਾ, ਉਸ ਦੇ ਰੰਗ ਨਿਆਰੇ ਨੇ। ਰੱਖ ਉਸ ਰੱਬ 'ਤੇ ਭਰੋਸਾ, ਉਸ ਦੇ ਰੰਗ ਨਿਆਰੇ ਨੇ। ਜਦੋਂ ਲਿਆਉਂਦਾ ਦਿਨ ਚੰਗੇ, ਫਿਰ ਪਿੱਛੇ ਭੱਜਦੇ ਸਾਰੇ ਨੇ। ਚੰਗਾ ਲੱਗਦਾ ਐ ਦਿਲ ਨੂੰ ਗੁਰੂ ਤੇਰਾ, ਤੂੰ ਜੋ ਮਿੰਨਤਾਂ ਕਰਵਾਈਆਂ ਅਸੀਂ ਭੁੱਲੀਏ ਕਿਵੇਂ। ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ, ਤੁਹਾਡੇ ਲਈ ਉਹ ਹੀ ਕਰਦਾ ਹੈ ਜਿਹੜਾ ਤੁਹਾਡੇ ਲਈ ਚੰਗਾ ਹੈ ਤੇ ਉਹਨਾਂ ਫਾਲਤੂ ਲੋਕਾਂ ਨੂੰ ਦੂਰ ਕਰ ਦਿੰਦਾ ਹੈ ਜਿਹੜਾ ਤੁਹਾਡੇ ਕਾਬਿਲ ਨਾ ਹੋਵੇ। ਕਿਸੇ ਦਿਨ ਤਾਂ ਰੌਸ਼ਨ ਹੋਵੇਗੀ ਮੇਰੀ ਵੀ ਜ਼ਿੰਦਗੀ, ਹੇ ਵਾਹਿਗੁਰੂ ਇੰਤਜ਼ਾਰ ਮੈਨੂੰ ਸਵੇਰ ਦਾ ਨਹੀਂ, ਤੇਰੀ ਰਹਿਮਤ ਦਾ ਹੈ। ਔੜੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਹੱਥ ਦੇ ਰਾਖੇ ਆਪਣੇ, ਕਿਉਂ ਸਾਸ ਸਾਸ ਪ੍ਰੀਤੀ ਪਾਲੇ। ਗਿਆਨ ਮੈਨੂੰ ਵੀ ਵਧੀਆ ਲੱਗਦਾ ਏ, ਪਰ ਪਹਿਲਾਂ ਆਪਣੇ 'ਤੇ ਅਮਲ ਕੀਤਾ ਹੋਇਆ ਹੋਵੇ ਤਾਂ। ਇੱਜ਼ਤ ਦੇਖੀ ਤਾਂ ਸਿਰਫ਼ ਰੱਬ ਦੇ ਘਰ, ਜਿੱਥੇ ਰੋ ਵੀ ਲਵੋ ਤਾਂ ਦੁਨੀਆ ਤਮਾਸ਼ਾ ਨਹੀਂ ਬਣਾਉਂਦੀ। ਕੁੱਤਾ ਰੋਵੇ ਚੁੱਪ ਕਰਾਉਂਦੀ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਜਿਉਂਦੇ ਜੀ ਨਾ ਜਿਸ ਮਾਂ ਬਾਪ ਨੂੰ ਰੋਟੀ ਦਿੱਤੀ, ਮਰਦੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਲੱਗਣ ਨਾ ਦੇਵੀਂ ਤੱਤੀ ਤੱਤੀ ਵਾ ਮਾਲਕਾ, ਬੜੇ ਔਖੇ ਨੇ ਜ਼ਿੰਦਗੀ ਦੇ ਰਾਹ ਮਾਲਕਾ। ਬਹੁਤ ਖੁਸ਼ ਆਂ ਤੇਰੀ ਰਜ਼ਾ ਵਿੱਚ ਵਾਹਿਗੁਰੂ, ਜੋ ਗਵਾ ਲਿਆ ਉਹ ਮੇਰੀ ਰਹਿਮਤ ਕਿਸਮਤ, ਜੋ ਮਿਲ ਗਿਆ ਉਹ ਵੀ ਤੇਰੀ ਰਹਿਮਤ। ਲੋਕਾਂ ਨੇ ਕੁਝ ਦਿੱਤਾ ਤਾਂ ਸੁਣਾਇਆ ਵੀ ਬਹੁਤ। ਹੇ ਵਾਹਿਗੁਰੂ, ਇੱਕ ਤੇਰਾ ਹੀ ਦਰ ਹੈ ਜਿੱਥੋਂ ਕਦੇ ਤਾਹਨਾ ਨਹੀਂ ਮਿਲਿਆ। ਜਦੋਂ ਜਦੋਂ ਮੈਨੂੰ ਲੱਗਾ ਕਿ ਮੈਂ ਤੇਰੇ ਲਈ ਖ਼ਾਸ ਹਾਂ, ਤੇਰੀ ਬੇਰੁਖ਼ੀ ਨੇ ਸਮਝਾ ਦਿੱਤਾ ਕਿ ਮੈਂ ਝੂਠੀ ਆਸ ਵਿੱਚ ਹਾਂ। ਜ਼ਮੀਰਾਂ ਬਦਲ ਦਿੰਦਾ ਏ, ਲਕੀਰਾਂ ਬਦਲ ਦਿੰਦਾ ਏ, ਤੂੰ ਯਕੀਨ ਕਰਕੇ ਦੇਖ, ਉਹ ਤਕਦੀਰਾਂ ਬਦਲ ਦਿੰਦਾ ਹੈ। ਕਿਸੇ ਦੇ ਸਬਰ ਨੂੰ ਇੰਨਾ ਵੀ ਨਾ ਪਰਖੋ ਕਿ ਉਹ ਤੁਹਾਡੇ ਹੀ ਖ਼ਿਲਾਫ਼ ਬੋਲਣ ਲਈ ਮਜਬੂਰ ਹੋ ਜਾਵੇ। ਸੱਚੇ ਬੰਦੇ ਦੀ ਕਮਜ਼ੋਰੀ ਉਹਦੇ ਜਜ਼ਬਾਤ ਹੁੰਦੇ ਨੇ, ਜਿਨ੍ਹਾਂ ਦਾ ਫ਼ਾਇਦਾ ਲੋਕੀਂ ਰੱਜ ਕੇ ਲੈਂਦੇ ਨੇ। ਦੁਨੀਆ ਸੁੱਟਣ ਨੂੰ ਫਿਰਦੀ ਤੇ ਮਾਲਕ ਡਿੱਗਣ ਨਹੀਂ ਦਿੰਦਾ। ਇਹ ਜੋ ਹਾਲਾਤ ਨੇ ਬਿਨਾਂ ਸ਼ੱਕ ਇੱਕ ਦਿਨ ਸੁਧਰ ਜਾਣਗੇ, ਪਰ ਅਫ਼ਸੋਸ ਕੁਝ ਲੋਕ ਮੇਰੇ ਦਿਲ 'ਚ ਉਤਰ ਜਾਣਗੇ। ਜਦੋਂ ਸਹੀ ਸਮਾਂ ਆਵੇਗਾ, ਰੱਬ ਤੈਨੂੰ ਇੰਨਾ ਖੁਸ਼ ਕਰ ਦੇਵੇਗਾ ਕਿ ਜਿਵੇਂ ਤੂੰ ਕਦੇ ਕੋਈ ਦੁੱਖ ਦੇਖਿਆ ਹੀ ਨਾ ਹੋਵੇ। ਘਰ ਵਿੱਚ ਨਾਮ ਜਪਣ ਵਾਲੀ ਇੱਕ ਰੂਹ ਪੈਦਾ ਹੋ ਜਾਵੇ, ਉਸਦੇ ਜਪੇ ਹੋਏ ਨਾਮ ਅਤੇ ਕੀਤੀ ਹੋਈ ਬੰਦਗੀ ਦੇ ਸਦਕਾ ਕਈ ਆਉਣ ਵਾਲਿਆਂ ਕੁਲਾਂ ਦਾ ਪਾਰ ਉਤਰਾ ਹੋ ਜਾਂਦਾ। ਹੇ ਰੱਬਾ, ਜਨਮ ਅਗਲਾ ਦੇਵੀਂ, ਦੇਵੀਂ ਭਾਵੇਂ ਬਗ਼ੈਰ ਸਾਹਾਂ ਦਾ, ਰੋਡ ਹੀ ਬਣਾ ਦੇਵੀਂ ਭਾਵੇਂ ਬਣਾ ਦੇਵੀਂ ਗੁਰੂ ਘਰ ਦੇ ਰਾਹਾਂ ਦਾ। ਰੱਬਾ, ਸੁੱਖ ਦੇਣਾ ਤਾਂ ਇੰਨਾ ਦੇਵੀਂ ਕਿ ਹੰਕਾਰ ਨਾ ਆਵੇ, ਤਾਂ ਦੁੱਖ ਦੇਣਾ ਤਾਂ ਇੰਨਾ ਵੀ ਦੇਵੀਂ ਤੇਰੇ ਤੋਂ ਵਿਸ਼ਵਾਸ ਨਾ ਜਾਵੇ। ਸੱਚ ਬੋਲਣ ਦਾ ਸਾਹਸ ਕਰੋ, ਨਤੀਜੇ ਭੁਗਤਾਨ ਦੀ ਸ਼ਕਤੀ ਰੱਬ ਦੇਵੇਗਾ। ਰੱਬ ਨਾਲ ਇਸ਼ਕ 'ਚ ਇੱਕ ਵਕਤ ਉਹ ਵੀ ਆਉਂਦਾ ਹੈ ਕਿ ਦੁਆ ਤਾਂ ਬਹੁਤ ਦੂਰ ਦੀ ਗੱਲ ਹੈ, ਬੰਦਾ ਸਿਰਫ਼ ਸੋਚਦਾ ਹੈ ਤਾਂ ਰੱਬ ਨਵਾਜ਼ ਦਿੰਦਾ ਹੈ। ਕਣ ਕਣ ਅੰਦਰ ਬਾਬਾ ਨਾਨਕ, ਹਰ ਦਰ ਅੰਦਰ ਬਾਬਾ ਨਾਨਕ, ਹਵਾਵਾਂ ਅੰਦਰ ਬਾਬਾ ਨਾਨਕ, ਸਾਹਾਂ ਅੰਦਰ ਬਾਬਾ ਨਾਨਕ, ਕਿੱਧਰ ਲੱਭਦਾ ਫਿਰਦਾ ਬੰਦਿਆ, ਤੇਰੇ ਮਨ ਦੇ ਅੰਦਰ ਬਾਬਾ ਨਾਨਕ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤੁਰਾਈਆਂ ਹੋਵਣ ਤਾਂ ਵੀ ਭੁੱਲਣਾਂ ਵਿੱਚੋਂ ਇੱਕ ਹੀ ਚਤੁਰਾਈ ਸਾਥ ਨਹੀਂ ਦਿੰਦੀ। ਰੱਬ ਤੋਂ ਡਰਿਆ ਕਰੋ, ਉਸਦੀ ਮਾਰੀ ਚਪੇੜ ਖੜਕਾ ਨਹੀਂ ਕਰਦੀ, ਪਰ ਖੜਕਾ ਜ਼ਰੂਰ ਦਿੰਦੀ ਹੈ। ਕਿਸੇ ਨੂੰ ਤਕਲੀਫ਼ ਦੇ ਕੇ ਆਪਣੀ ਖੁਸ਼ੀ ਦੀ ਦੁਆ ਨਾ ਕਰੋ, ਅਜਿਹੀਆਂ ਦੁਆਵਾਂ ਕਦੇ ਪ੍ਰਵਾਨ ਨਹੀਂ ਹੁੰਦੀਆਂ। ਅੰਨ੍ਹਿਆਂ ਹਨੇਰਿਆਂ 'ਚ ਬਲਬ ਜਗਾਏਗਾ, ਜਦੋਂ ਕਿਤੇ ਸੱਜਣਾਂ ਦੇ ਚੇਤਿਆਂ 'ਚ ਆਏਗਾ। ਇੰਨੇ ਪਾਪ ਵੀ ਨਾ ਕਮਾਓ ਕਿ ਵਕਤ ਦੀ ਮਾਰ ਝੱਲੀ ਨਾ ਜਾਵੇ। ਸਾਰਾ ਉਲਝਿਆ ਪਿਆ ਏ ਤਾਣਾ-ਬਾਣਾ, ਸਾਨੂੰ ਤੇਰੀ ਲੋੜ ਦਾਤਿਆ। ਜਦੋਂ ਤੌਬਾ ਕੀਤੀ ਗੁਨਾਹਾਂ ਦੀ, ਗੁਨਾਹ ਵੀ ਲੱਗੇ ਗਏ ਰੋਣ ਸੀ, ਹੈਰਾਨ ਸੀ ਬਖ਼ਸ਼ਿਸ਼ਾਂ ਦੇਖ ਕੇ, ਇੰਨਾ ਵੱਡਾ ਬਖ਼ਸ਼ਣਹਾਰ ਕੌਣ ਸੀ।
ਨਾ ਗਿਣ ਕੇ ਦਿੰਦਾ ਏ, ਨਾ ਤੋਲ ਕੇ ਦਿੰਦਾ, ਮੇਰਾ ਸਤਿਗੁਰ ਜਦ ਵੀ ਦਿੰਦਾ, ਦਿਲ ਖੋਲ੍ਹ ਕੇ ਦਿੰਦਾ ਏ। ਮੇਰੇ ਕਰਮ ਹੀ ਮੇਰੇ ਨਾਲ ਜਾਣਗੇ, ਜਿਨ੍ਹਾਂ ਨੂੰ ਮੈਂ ਆਪਣਾ ਸਮਝਦਾ ਉਹ ਸੇਵੇ ਤੋਂ ਪਿੱਛੇ ਮੁੜ ਜਾਣਗੇ। ਬਾਹਰੋਂ ਸੁੰਨ ਸਰਾਂ ਦਿਸਦੀ, ਪਰ ਅੰਦਰ ਲੱਗਦਾ ਘੋਲ ਕੋਈ। ਮੇਰੇ ਉੱਤੇ ਮੇਰਿਆ ਸਾਈਆਂ ਬੂੰਦ ਇਸ਼ਕ ਦੀ ਡੋਲ੍ਹ ਕੋਈ। ਜਦ ਉਹ ਪਾਰ ਲੰਘਾਵੇ ਬੇੜਾ, ਫਿਰ ਡੋਬਣ ਵਾਲਾ ਕਿਹੜਾ। ਮੈਂ ਖ਼ੁਦਾ ਮੇਰੀ ਰੂਹ ਦੀ ਕੀ ਤਲਬ ਹੋ ਤੁਮ, ਫਿਰ ਕੈਸੇ ਕਹਿ ਦੂੰ ਕਿ ਅਲੱਗ ਹੋ ਤੁਮ। ਫਰੀਦਾ ਪਾਣੀ ਦਾ ਬੁਲਬੁਲਾ ਏ ਤੇਰੀ ਔਕਾਤ, ਜਿਸ ਘਰ ਮੌਜਾਂ ਮਾਣੀਆਂ ਇੱਕ ਨਾ ਰੱਖਣ ਰਾਤ। ਬਾਬਾ ਫ਼ਰੀਦ ਜੀ। ਭਰੋਸਾ ਕਿਸਮਤ 'ਤੇ ਨਹੀਂ, ਵਾਹਿਗੁਰੂ 'ਤੇ ਏ। ਰੱਬ ਉਹ ਚਾਹੇ ਤਾਂ ਕਿਸਮਤ ਬਦਲ ਵੀ ਸਕਦਾ ਹੈ। ਜੋ ਪਰਮਾਤਮਾ 'ਤੇ ਸੱਚੇ ਦਿਲੋਂ ਭਰੋਸਾ ਕਰਦਾ ਹੈ, ਪਰਮਾਤਮਾ ਉਸਦੀ ਬੇੜੀ ਕਦੇ ਡੁੱਬਣ ਨਹੀਂ ਦਿੰਦਾ। ਹਰ ਚੀਜ਼ ਦਾ ਵਕਤ ਤੈਅ ਹੈ, ਹਰ ਜਗ੍ਹਾ ਤੈਅ ਹੈ। ਤੁਸੀਂ ਕਿਤੇ ਪਹੁੰਚਦੇ ਨਹੀਂ, ਪਹੁੰਚਾਏ ਜਾਂਦੇ ਓ। ਖੇਡ ਨੂੰ ਨਹੀਂ ਰਿਹਾ, ਖੇਡ ਉਹ ਰਿਹਾ ਹੈ। ਫਿਰ ਕਰੇਂਦੇ ਭਾਵ ਬਾਵਰੇ ਦੇ ਜ਼ਿਕਰ ਕਰੋਂਦੇ ਸਾਧ। ਉੱਠ ਫਰੀਦਾ ਜ਼ਿਕਰ ਕਰ ਤੇ ਫ਼ਿਕਰ ਕਰੇਗਾ ਆਪ। ਪਹਿਲਾਂ ਹੁੰਦਾ ਸੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਅੱਜ ਕੱਲ੍ਹ ਹੁੰਦਾ ਹੈ ਸੁੱਖ ਵੇਲੇ ਮਠਿਆਈਆਂ, ਦੁੱਖ ਵੇਲੇ ਦੁਹਾਈਆਂ, ਹਰ ਵੇਲੇ ਦਵਾਈਆਂ, ਹਰ ਵੇਲੇ ਦਵਾਈਆਂ। ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਦੋਂ ਕੋਈ ਰਸਤਾ ਨਾ ਮਿਲੇ ਤਾਂ ਸਾਰਾ ਕੁਝ ਰੱਬ 'ਤੇ ਛੱਡ ਕੇ ਸਬਰ ਕਰਨਾ ਚਾਹੀਦਾ ਹੈ। ਮਨ 'ਚ ਮੈਲ ਤੇ ਮੂੰਹ ਤੋਂ ਹਰ ਹਰ ਜਪਿਆ, ਵੇ ਇਨਸਾਨਾਂ ਤੂੰ ਦਿਖਾਵੇ ਲਈ ਤਾਂ ਰੱਬ ਨੂੰ ਨਹੀਂ ਛੱਡਿਆ। ਪਰਮਾਤਮਾ ਇਨਸਾਨ ਨੂੰ ਕੁਝ ਸਿਖਾਉਣ ਲਈ ਮੁਸ਼ਕਿਲ ਰਾਹਾਂ 'ਚ ਪਾਉਂਦਾ ਹੈ। ਜੋ ਸਿੱਖ ਜਾਂਦੇ ਉਹ ਤਰ ਜਾਂਦੇ, ਜੋ ਹਿੰਮਤ ਹਾਰਦੇ ਉਹ ਹਾਰ ਜਾਂਦੇ। ਪਰਮਾਤਮਾ ਇਨਸਾਨ ਨੂੰ ਕੁਝ ਸਿਖਾਉਣ ਲਈ ਮੁਸ਼ਕਿਲ ਰਾਹਾਂ 'ਚ ਪਾਉਂਦਾ ਹੈ। ਜੋ ਸਿੱਖ ਜਾਂਦੇ ਉਹ ਤਰ ਜਾਂਦੇ, ਜੋ ਹਿੰਮਤ ਹਾਰਦੇ ਉਹ ਹਾਰ ਜਾਂਦੇ। ਵਾਰੋ ਵਾਰੀ ਤੁਰ ਗਏ ਇੱਥੇ, ਕੀ ਰਾਜਾ ਕੀ ਰਾਣਾ। ਲੰਬੀ ਚੌੜੀ ਦੌੜ ਨੀ ਬਹੁਤੀ, ਨਾ ਮੈਂ ਬਹੁਤਾ ਸਿਆਣਾ। ਨਾ ਕੋਈ ਅਪਰੋਚ ਹੈ ਮੇਰੀ, ਨਾ ਮੈਂ ਮੌਜਾਂ ਮਾਣਾਂ। ਬਸ ਇੱਕ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨੇ ਮੇਰੇ। ਕਦੇ ਕਿਸੇ ਸਾਧ ਦੇ ਡੇਰੇ 'ਤੇ ਨਹੀਂ ਜਾਣਾ। ਬਸ ਇੱਕ ਅਰਦਾਸ ਹੈ ਰੱਬਾ ਮੇਰੀ, ਕਦੀ ਦਿਲ ਨਾ ਕਿਸੇ ਦਾ ਦੁਖਾਵਾਂ। ਕੀ ਪਤਾ ਮੈਂ ਕਦ ਦੁਨੀਆਂ ਤੋਂ ਦੂਰ ਜਾਣਾ। ਵਾਹਿਗੁਰੂ।